ਪਹਿਲਾਂ ਤਾਂ ਇਹ ਜਿਹੜੇ ਭੁੱਲੜ ਬੀਜੇ ਵਾਲੇ ਹਨ ਇਹ ਸਰਦਾਰ ਨਹੀਂ ਹੈਗੇ ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ ਕਿ ਜੇ ਬੰਦੇ ਦੇ ਪੁੱਤ ਬਣ ਕੇ ਮਾਫੀ ਮੰਗ ਲੈਂਦੇ ਆ ਤੇ ਫੇਰ ਠੀਕ ਆ ਨਹੀਂ ਤੇ ਸਾਨੂੰ ਦੁਬਾਰਾ ਇੱਥੇ ਆਉਂਦੇ ਟਾਈਮ ਨਹੀਂ ਲੱਗਣਾ ਤੇ ਦੁਕਾਨ ਜਿਹੜੀ ਹੈ ਉਹ ਮੁੜ ਕੇ ਦੁਬਾਰਾ ਚੱਲੇਗੀ ਨਹੀਂ ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ ਵਾਇਬਰ ਜੀ ਦਾ ਖਾਲਸਾ ਵਾਇਬਰ ਜੀ ਕੀ ਫਤਿਹ ਪਹਿਲਾ ਤਾਂ ਇਹ ਜਿਹੜੇ ਬੁੱਲੜ ਪੀਜੇ ਵਾਲੇ ਹਨ ਇਹ ਸਰਦਾਰ ਨਹੀਂ ਹੈਗੇ ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ ਦੂਜੀ ਗੱਲ ਆ ਕੋਈ ਵਾਰਨਿੰਗ ਨਹੀਂ ਆ ਕੋਈ ਮਾਫੀ ਨਹੀਂ ਆ ਕੋਈ ਕੁਛ ਨਹੀਂ ਆ ਮੈਂ ਉਹਨਾਂ ਨੂੰ ਕਹਿਣਾ ਪਿਆ ਵੀ ਫੋਨ ਦੇ ਉੱਤੇ ਗੱਲ ਕਰ ਲੈਣਾ ਨਹੀਂ ਤਾਂ ਇਹਦਾ ਮੈਂ ਬਦਲਣ ਬਣਾ ਦੇਣਾ ਅੱਧੇ ਘੰਟੇ ਦੇ ਵਿੱਚ ਵਿੱਚ ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ ਇਹ ਕੋਈ ਸਰਦਾਰ ਨਹੀਂ ਹੈ ਕੋਈ ਕੁਛ ਨਹੀਂ ਆ ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ ਸਾਡੇ ਜਿਹੜੇ ਸਿੰਘ ਨੇ ਇਹ ਥੋੜੇ ਜੇ ਸ਼ਾਂਤ ਨੇ ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀ ਕਲੱਚ ਪਲੇਟਾਂ ਇਹਨਾਂ ਦੇ ਰਿੰਗ ਸਾਰੇ ਪੈਣੇ ਨੇ ਇਹਨਾਂ ਨੇ ਬਹੁਤ ਗੰਦ ਪਾਇਆ ਮੈਨੂੰ ਤਾਂ ਅੱਗੇ ਬੜਾ ਗੁੱਸਾ ਚੜਦਾ ਆ ਜਦੋਂ ਮੈਂ ਆਹ ਉਹ ਵੀਡੀਓ ਸੁਣਦਾ ਆ ਲੋਕਾਂ ਦੇ ਕੋਲ ਵੀ ਹੁੱਲੜ ਪੀਜਾ ਵੀ ਇਹਨੂੰ ਸ਼ਰਮ ਵਾਲੀ ਬਹਿਲਾ ਇਹਨੇ ਗੱਲ ਕੀਤੀ ਇਹਨੇ ਹੁਣ ਸਾਰੀ ਦੁਨੀਆ ਨੂੰ ਗਾਲ ਕੱਢੀ ਆ ਬਸ ਮੈਂ ਇਹ ਕਹਿਣਾ ਪਿਆ ਵੀ ਮੇਰੇ ਨਾਲ ਕੰਟੈਕਟ ਕਰ ਲੈਣ ਅਥਾਡੇ ਚੈਨਲ 'ਨਾਂ ਹੀ ਕਿਸੇ ਤਰੀਕੇ ਨਾਲ ਬਾਲੀਆਂ ਗੱਲਾਂ ਨਹੀਂ ਆਉਂਦੀਆਂ ਹੈਗੀਆਂ। ਐਸੀ ਬਾਲਣ ਬਣਾ ਦੇਣਾ ਹੈ ਇੱਥੇ, ਫੂਕ ਦੇਣਾ ਹੈ। ਜਾਂ ਸਾਡੇ ਨਾਲ ਕੰਟੈਕਟ ਕਰਨ, ਮਾਫ਼ੀ ਮੰਗਣ, ਜਿੱਦਾਂ ਵੀ ਇਹ ਵੀਡੀਓ ਕਿਉਂ ਪਾਈ ਆ, ਕਾਹਤੇ ਪਾਈ ਆ, ਕੀ ਕਾਰਨ ਆ, ਕੀ ਇਹਦੀ ਮਨਸਾ ਆ, ਕੀ ਇਹ ਸੋਚਦਾ ਹੈ। ਇਹਨਾਂ ਨੇ ਜੀ ਜੋ ਗਾਲ ਕੱਢ ਕੇ ਗਲਤੀ ਕੀਤੀ ਹੈ ਜੀ, ਬਹੁਤ ਹੀ ਮਾੜੀ ਆ ਜੀ। ਹੁਣ ਸਾਰੇ ਜਿੰਨੇ ਸੰਗਤ ਹੈਗੀ ਆ, ਸਾਰੇ ਇਹਨਾਂ ਦੇ ਖਿਲਾਫ ਆ ਜੀ। ਠੀਕ ਆ ਜੀ, ਹੁਣ ਇਹ ਆਪ ਜਾ ਕੇ ਇੱਥੋਂ ਦੁਕਾਨ ਬੰਦ ਕਰਕੇ ਆਪ ਜਾ ਕੇ ਬੈਠੇ ਆ। ਹੁਣ ਇਹਨਾਂ ਨੂੰ ਫੋਨ ਕਰਦੇ ਆ ਜੇ ਕੱਲ ਨੂੰ ਕੋਈ ਇਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਦੁਕਾਨ ਤੇ ਤੇ ਇਹਨਾਂ ਦੇ ਜਿਹੜੇ ਤਾਂ ਰੱਖੇ ਹੋਏ ਆ ਕੰਮ ਵਾਲੇ ਤੇ ਇਹਨਾਂ ਨੂੰ ਕੇਸ ਨੰਬਰ ਤੇ ਗੱਲ ਕਰਨਗੇ ਇਹਨਾਂ ਨਾਲ ਜੇ ਅਸੀਂ ਇਹਨਾਂ ਨੂੰ ਕਹਿੰਨੇ ਵੀ ਸਾਡੇ ਨਾਲ ਗੱਲ ਕਰੋ ਇਹ ਬੰਦ ਕੀਤਾ ਹੋਇਆ ਨੰਬਰ ਸਾਨੂੰ ਦੇ ਰਹੇ ਆ ਹੁਣੇ ਕੋਈ ਇੱਥੇ ਕੋਈ ਗਲਬਾਤ ਹੋ ਜਵੇ ਤੇ ਕਿੱਥੇ ਕੰਟੈਕਟ ਕਰਨਗੇ ਸੋ ਇਸ ਕਰਕੇ ਇਹਨਾਂ ਤੋਂ ਬਹੁਤ ਵੱਡੀ ਗਲਤੀ ਹੋਈ ਆ ਮਾਫੀ ਮੰਗਣ ਇਹ ਤੇ ਸਾਰੇ ਠੀਕ ਠਾਕ ਆ ਨਹੀਂ ਤਾਂ ਕੱਲ ਨੂੰ ਇਹ ਦੁਕਾਨ ਬੰਦ ਹੋਊਗੀ ਕੀ ਨਾਂ ਹੈ ਜੀ ਆਪਣਾ ਮੇਰਾ ਨਾਮ ਹਰਪਿੰਦਰ ਸਿੰਘ ਜੀ ਸਮਾਜ ਸੇਵਾ ਸੰਸਥਾ ਠਿਕਰੀਵਾਲ ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂ ਪੰਜਾਬ ਦਾ ਮੁਖ ਸੇਵਾਦਾਰ ਹਾਂ ਜੀ ਜੀ ਤੇ ਅੱਜ ਅਸੀਂ ਵੀ ਬਾਬਾ ਜੀ ਦੇ ਨਾਲ ਹੀ ਗੁਰਦਾਸਪੁਰ ਜ਼ਿਲ੍ਹੇ ਤੋਂ ਮਗੂ ਮੱਠ ਜੀ ਪ੍ਰਤਾਪ ਜੀ ਨਾਲ ਸਾਡੇ ਫਤੇ ਸਿੰਘ ਜੀ ਸਾਰੇ ਇਸੇ ਕਰਕੇ ਆਏ ਕਿ ਸਾਨੂੰ ਵੀਡੀਓ ਵੇਖ ਕੇ ਦੁੱਖ ਹੋਇਆ ਲੋਕ ਨਾਲ ਇਹਨਾਂ ਦੀ ਵੀਡੀਓ ਦਾ ਐਕਸ਼ਨ ਗਾਣਾ ਲਾ ਕੇ ਨਾਲ ਆਪਣਾ ਦਰਦ ਜਹਰ ਕਰ ਰਿਹਾ ਕੋਈ ਕਿਸੇ ਕੰਟਰੀ ਤੋਂ ਕੋਈ ਕਿਸੇ ਤੋਂ ਕਿਉਂਕਿ ਜਦੋਂ ਇਹਨਾਂ ਨੇ ਇਹ ਗੱਲ ਹੋਈ ਸੀ ਬਹੁਤ ਲੋਕਾਂ ਨੇ ਇਹਨਾਂ ਨੂੰ ਪਿਆਰ ਦਿੱਤਾ ਕਿਸੇ ਨੇ ਵੀ ਜਿਹੜਾ ਸਿਆਣਾ ਬੰਦਾ ਸੀ ਉਹਨੇ ਇਹਨਾਂ ਨੂੰ ਗਲਤ ਕਮੈਂਟ ਨਹੀਂ ਕੀਤਾ ਜਿਹੜੇ ਕੋਈ ਦੁਨਿਆਵੀ ਸੋਚ ਰੱਖਦੇ ਸੀ ਨਾ ਬੰਦੇ ਕਿ ਇਹ ਮੀਆਂ ਬੀਬੀ ਇਹਨਾਂ ਕੋਈ ਗਲਤ ਹੋ ਗਿਆ ਜਿਆ ਕਿਸੇ ਨੇ ਕਰ ਦਿੱਤਾ ਤੇ ਜਦੋਂ ਰੋਂਦਾ ਨਹੀਂ ਸੀ ਵੇਖਿਆ ਜਾਂਦਾ ਲੋਕਾਂ ਨੇ ਇਹਨੂੰ ਸੀਨੇ ਨਾਲ ਲਾਇਆ ਪਰ ਜਿਹੜਾ ਅੱਜ ਇਹਨੇ ਕੰਮ ਕੀਤਾ ਕਿ ਗਾਣਿਆਂ ਤੇ ਐਕਸ਼ਨ ਲਾ ਕੇ ਉਹ ਗੁੱਸਾ ਕੱਢਣ ਦੀ ਕੋਸ਼ਿਸ਼ ਹੋਣਾਂ ਨੇ ਕੀਤੀ ਜਦੋਂ ਪੈਰਾਂ ਤੇ ਆ ਗਿਆ ਨਾ ਲੋਕਾਂ ਦੀ ਸਹਿਮਤੀ ਮਿਲ ਗਈ ਲੋਕਾਂ ਨੇ ਫੇਰ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਇਹਨੇ ਪ੍ਰਾਣੀਆਂ ਰਦਾਤਾ ਉਹ ਹੀ kurtuta ਪ੍ਰਾਣੀਆਂ ਸ਼ੁਰੂ ਕਰ ਦਿੱਤੀਆਂ ਕਿ ਪਤਾ ਨਹੀਂ ਮੈਂ ਦੁਨੀਆ ਤੇ ਕੀ ਬਣ ਗਿਆ ਜਾਂ ਲੋਕ ਮੇਰੇ ਤੱਕ ਪਹੁੰਚ ਨਹੀਂ ਸਕਦੇ ਉਹ ਤਾਂ ਦੁਨੀਆ ਸਾਰੇ ਜਗ੍ਹਾ ਪਹੁੰਚ ਸਕਦੀ ਆ ਗੁਰੂ ਕੀ ਫੌਜਾਂ ਉੱਥੇ ਪਹੁੰਚ ਜਾਂਦੀਆਂ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਤੇ ਇਸ ਕਰਕੇ ਇੱਕ ਵਾਰਨਿੰਗ ਕਰਨਾ ਸੀ ਕਿ ਜੇ ਮਿਲ ਜਾਂਦਾ ਤੇ ਫੇਰ ਤੇ ਪਤਾ ਨਹੀਂ ਮੌਖਿਆ ਤੇ ਕੀ ਬਣ ਜਾਣਾ ਸੀ ਪੂਰੇ ਗੁੱਸੇ ਵਿੱਚ ਆਏ ਆ ਕਿਉਂਕਿ ਸਾਰੀ ਦੁਨੀਆ ਨੂੰ ਇਹਨੇ ਗਾਲ ਕੱਢੀ ਆ ਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਦੁਨੀਆ ਵਿੱਚ ਪਰਮੇਸ਼ਰ ਵਸਦਾ ਕਿੜਕਣ ਦੇ ਵਿੱਚ ਪਰਮੇਸ਼ਰ ਵਸਦਾ ਪੱਥਰਾਂ 'ਚ ਵੀ ਉਹ ਜਾਂ ਦਾਣਾ ਦਿੱਦਾ ਖਾਨ ਨੂੰ ਜੀਵ ਨੂੰ ਦਿੰਦਾ ਨਾ ਤੇ ਜੇ ਤੁਹਾਨੂੰ ਰਜ਼ਕ ਤੇ ਪਰਮੇਸ਼ਨ ਨੇ ਲਾਇਆ ਦੁਨੀਆ ਮਾਫ ਕਰ ਦਿੱਤਾ ਉਸੇ ਸਾਰੀ ਦੁਨੀਆ ਨੂੰ ਤੁਸੀਂ ਭੈਣ ਚੋਦ ਕਹਿ ਕੇ ਗਾਣਾ ਲਾ ਕੇ ਐਕਸ਼ਨ ਕਰਕੇ ਅਸੀਂ ਗਾਇਕ ਦਾ ਨਾਮ ਲੈ ਤਾ ਸਕਦੇ ਤੁਸੀਂ ਐਕਸ਼ਨ ਨਾ ਕਰੋ ਕਹਿ ਤੂੰ ਤੁਸੀਂ ਆਪ ਹੀ ਰਹੇ ਹੋ ਮੂੰਹ ਚੋਂ ਨਾਲ ਐਕਸ਼ਨ ਕਰ ਰਹੇ ਹੋ ਇਸ ਕਰਕੇ ਸਾਨੂੰ ਦੁੱਖ ਲੱਗਾ ਗੁੱਸਾ ਲੱਗਾ ਉਹ ਲੋਕ ਜਿਹੜੇ ਉੱਥੋਂ ਬੈਠੇ ਤੇ ਨਹੀਂ ਪਹੁੰਚ ਸਕਦੇ ਉਹਨਾਂ ਦਾ ਦਰਦ ਲੈ ਕੇ ਅਸੀਂ ਇੱਥੇ ਪਹੁੰਚੇ ਆ ਕਿ ਜੇ ਬੰਦੇ ਦੇ ਪੁੱਤ ਬਣ ਕੇ ਮਾਫੀ ਮੰਗ ਲੈਂਦੇ ਆ ਤੇ ਫੇਰ ਠੀਕ ਆ ਨਹੀਂ ਤੇ ਸਾਨੂੰ ਦੁਬਾਰਾ ਇੱਥੇ ਆਉਂਦੇ ਟਾਈਮ ਨਹੀਂ ਲੱਗਣਾ ਤੇ ਦੁਕਾਨ ਜਿਹੜੀ ਹੈ ਉਹ ਮਰਕੇ ਦੁਬਾਰਾ ਚੱਲੇਗੀ ਨਹੀਂ ਵੀਡੀਓ ਡਿਲੀਟ ਕਰਨ ਤੇ ਉਹ ਸਾਰੇ ਲੋਕਾਂ ਕੋ ਮਾਫੀ ਮੰਗਣ ਜਿਨ੍ਹਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਅੱਜ ਅਸੀਂ ਤੁਹਾਨੂੰ ਪਤਾ ਹੀ ਹੋਣਾ ਪਿੱਛੇ ਜੋ ਵੀ ਮਸਲਾ ਹੋਇਆ ਸੀ ਨਾ ਸਾਰੇ ਜਾਣਦੇ ਹੀ ਆ ਉਸ ਮਸਲੇ ਚੋਂ ਅਸੀਂ ਪਹੁੰਚੇ ਸੀ ਕਿ ਇਹਨਾਂ ਨੇ ਗਲਤੀ ਤਾਂ ਹੋਈ ਆ ਤੇ ਉਹ ਵੀਡੀਓ ਤੋਂ ਬਾਅਦ ਬਹੁਤ ਜ਼ਿਆਦਾ ਰੋ ਰਿਹਾ ਸੀ ਇੱਕ ਦੋ ਦਿਨ ਬਾਅਦ ਜਿਹੜੀ ਵੀਡੀਓਜ਼ ਦੇਖੀ ਆ ਬਈ ਉਸੇ ਪਹੁੰਚ ਗਏ ਥਾ ਨੂੰ ਇਹ ਸੀ ਕਿ ਤੋਂ ਤਰੀਕ ਦੇ ਆਪਣੇ ਕੋਈ ਨੁਕਸਾਨ ਨਾ ਕਰ ਲੈਣੇ ਉਹ ਤਾਂ ਅਸੀਂ ਉਸ ਤਰ੍ਹਾਂ ਦੁੱਤਾ ਕਿ ਅੱਗੇ ਤੋਂ ਧਿਆਨ ਰੱਖਿਓ ਹੁਣ ਜੋ ਹੋ ਗਿਆ ਹੋ ਗਿਆ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ ਇਹਨਾਂ ਨੇ ਆਪਣੀ ਸਫਾਈ ਕੀ ਦਿੱਤੀ ਸੀ ਕਿ ਸਾਡੀ ਕੋਈ ਕੁੜੀ ਸੀਗੀ ਸਾਡੇ ਨਾਲ ਸਾਡੀ ਮਿੱਤਰ ਉਹਨੇ ਇੰਦਾ ਕੀਤਾ ਵਾਇਰਲ ਕਰ ਦਿੱਤੀ ਹੈ ਨਾ ਚਲੋ ਅਸੀਂ ਕਿਹਾ ਜਿਹੜਾ ਲੰਘ ਗਿਆ ਸਮਾਂ ਹੁਣ ਆਉਣਾ ਤਾਂ ਹੈ ਨਹੀਂ ਅੱਗੇ ਧਿਆਨ ਰੱਖਿਓ ਪਰ ਹੁਣ ਆ 2 ਦਸੰਬਰ ਨੂੰ ਵੀਡੀਓ ਅਪਲੋਡ ਹੋਈ ਹੈ ਹੁਣੇ ਦੇਖ ਰਹੇ ਸੀ ਅਸੀਂ ਪਹਿਲਾਂ ਦੀ तकरीबन 2 ਦਿਨ ਪਹਿਲਾਂ ਹੀ ਸਾਡੇ ਕੋਲੇ ਵੀਡੀਓ ਪਹੁੰਚੀ ਆ ਉਹ ਵੀਡੀਓ ਦੇ ਵਿੱਚ ਮਤਲਬ ਬੋਲਿਆ ਹੋਇਆ ਗਾਣਾ ਚੱਲ ਰਿਹਾ ਉਹ ਗਾਣੇ ਦੇ ਵਿੱਚ ਗਾਲ ਕੱਢੀ ਹੋਈ ਆ ਜਿਹੜਾ ਗਾਇਕ ਹੋਊਗਾ ਕਿਹੜਾ ਗਾਣਾ ਪਤਾ ਨਹੀਂ ਜਿਹੜੇ ਐਕਟਿੰਗ ਇਹ ਕਰ ਰਿਹਾ ਦੋਨੇ ਜਾਣੇ ਇਹ ਜਿਹੜਾ ਸਹਿਜ अरोड़ा ਤੇ ਉਹਦੀ ਜਿਹੜੀ ਗੁਰਪ੍ਰੀਤ ਕੌਰ ਵਾਈਫ ਆ ਦੋਨੇ ਜਾਣੇ ਕਪਲ ਜਿਹੜੇ ਕੁੱਲੜ ਪੀਜੇ ਵਾਲੇ ਉਹ ਐਕਟਿੰਗ ਇਹ ਕਰ ਰਿਹਾ ਇਹ ਦੁਨੀਆ ਬੜੀ ਭੈਣ ਚੋਦ ਗਾਲ ਕੱਢ ਕੇ ਗੱਲ ਕਰ ਰਹੇ ਆ ਤੇ ਉਸ ਕਰਕੇ ਹੁਣ ਜਿਹੜੀ ਦੁਨੀਆ ਹੁਣ ਸਾਰੀ ਦੁਨੀਆ ਤਾਂ ਇਸ ਜਿੰਨੀ ਦੁਨੀਆ ਦੇਖਦੇ ਆ ਸਾਰੀ ਦੁਨੀਆ ਦੇ ਵਿੱਚ ਹੀ ਤਾਂ ਪਰਮੇਸ਼ਵਰ ਆ ਕਾਲਪੁਰਖ ਇਹ ਦੁਨੀਆ ਨੇ ਨੇ ਸਪੋਰਟ ਕੀਤੀ ਸੀ ਨਾ ਇਹ ਗਾਇਕਾ ਨੇ ਵੀ ਤਾਂ ਕਹਿਤਾ ਸੀ ਕਿ ਸਾਡੇ ਪੁੱਤਰ ਬੱਚੇ ਆ ਕੋਈ ਨਾ ਕੁਝ ਕਵੇ ਕੋਈ ਨਹੀਂ ਜੋ ਹੋ ਗਿਆ ਹੋ ਗਿਆ ਉਸੇ ਦੁਨੀਆ ਨੂੰ ਨੇ ਗਾਲਾ ਕੱਢਣ ਲੱਗ ਗਿਆ ਸਾਡੀ ਇਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਣਾ ਜਾ ਇਹਨਾਂ ਦੇ ਕੋਲ ਆ ਕੇ ਸਮਝਾਣਾ ਸਹਿਜ ਅਰੋੜੇ ਨੂੰ ਅਸੀਂ ਜਿਹੜਾ ਏ ਇਹ ਕੁੱਲੜ ਭੀਜੇ ਵਾਲਾ ਹੈ ਇਹਨੂੰ ਅਸੀਂ ਤਕਰੀਬਨ ਪੌਣਾ ਘੰਟਾ ਖੜ ਕੇ ਸਮਝਾਇਆ ਉਦੋਂ ਇਹ ਸੱਤ ਸਿੰਘ ਆਏ ਹੋਏ ਸੀ ਨਾਲ ਸਾਡੇ ਹਿੰਦੂ ਵੀਰ ਮੁਸਲਮਾਨ ਸਾਰੇ ਸੀ ਆ ਕੇ ਨੂੰ ਸਮਝਾਇਆ ਚੰਗੀ ਤਰ੍ਹਾਂ ਕਿ ਆਉਣ ਵਾਲੇ ਸਮੇਂ ਤੋਂ ਤੂੰ ਧਿਆਨ ਰੱਖਣਾ ਇਹੋ ਜੀ ਗਲਤੀ ਨਾ ਹੋਵੇ ਹੁਣ ਇਹ ਲਗਾਤਾਰੀ ਵੀਡੀਓ ਜਿਹੜੀਆਂ ਗਲਤ ਮਲਤ ਪਾ ਰਹੇ ਹਨ ਉਹ ਕਿੰਨੀ ਮਾੜੀ ਗੱਲ ਆ ਚਲੋ ਤੁਹਾਨੂੰ ਲੋਕਾਂ ਨੇ ਗਲਤ ਕਮੈਂਟ ਵੀ ਕੀਤੇ ਆ ਟਿੱਪਣੀਆਂ ਕੀਤੀਆਂ ਉਹ ਮਾੜੀ ਗੱਲ ਆ ਪਰ ਉਹਨਾਂ ਨੂੰ ਕਹੋ ਕਿ ਜਿਹੜੇ ਬੰਦੇ ਤੁਹਾਡੇ ਨਾਲ ਲੱਗਦੇ ਆ ਉਹਨਾਂ ਨੂੰ ਕਹੋ ਨਾਲੇ ਗਾਲ ਕੱਢਣਾ ਵੈਸੇ ਵੀ ਠੀਕ ਨਹੀਂ ਜੇ ਕੋਈ ਗਲਤ ਵੀ ਉਹਨੂੰ ਵੀ ਗਾਲ ਕੱਢਣ ਤੇ ਵੀ 23 24 ਲੱਗਦੀ ਹੈ ਹਨ ਇਸ ਕਰਕੇ ਮਾੜੀ ਗੱਲ ਆ ਬਹੁਤ ਵੱਡੀ ਇਹਨਾਂ ਨੇ ਕੀਤੀ ਫੇਰ ਇਹ ਸਭ ਤੋਂ ਵੱਡੀ ਗੱਲ ਸਿਰ ਦੇ ਉੱਤੇ ਦਸਤਾਰ ਆ ਦਾੜਾ ਪ੍ਰਕਾਸ਼ ਆ ਜਿਹੜੀ ਉਸ ਦੀ ਵਾਈਫ ਆ ਗੁਰਪ੍ਰੀਤ ਕੌਰ ਆਪਾਂ ਜਾਣਦੇ ਆ ਕਿ ਉਹਨਾਂ ਦੇ ਇੱਕ ਬਸਤਰ ਜਿਹੜੇ ਸੰਪੂਰਨ ਨਹੀਂ ਪਾਏ ਹੁੰਦੇ ਸਿਰ ਵੀ ਨੰਗਾ ਹੁੰਦਾ ਹੈ ਹਨ ਜੇ ਤੁਸੀਂ ਦੋਨੇ ਇੱਕੋ ਜਿਹੇ ਬਣ ਜਓ ਤੁਮੀ ਬਰਦਾ ਦਸਤਾਰ ਕਰਦੇ ਆਪਣਾ ਸਾਰਾ ਸਫਾਇਆ ਆਪਣਾ ਜੋ ਮਰਜੀ ਕਰੋ ਕਿਸੇ ਨੂੰ ਨਾ ਕੁਝ ਕਰਨਾ ਜਿਹੜੀ ਦਸਤਾਰ ਹੈ ਇਹ ਗੁਰੂ ਸਹਿਬਾਨਾਂ ਦੀ ਦਸਤਾਰ ਹੈ ਇਹ ਮਰਿਆਦਾ ਇਸ ਦੀ ਕੋਈ ਹੈ ਨਾ ਇਹ ਮਰਿਆਦਾ ਦੇ ਵਿੱਚ ਹੀ ਸਾਨੂੰ ਰਹਿ ਕੇ ਕਰਨਾ ਚਾਹੀਦਾ ਸੀ ਦਿਨ ਵੀ ਦੇਖ ਰਹੇ ਆ ਕਿਹੜੇ ਚੱਲਦੇ ਆ ਗੱਲਬਾਤ ਹੋਈ ਕੋਈ ਅੰਨਾ ਤੇ ਨਾਲ ਗੱਲਬਾਤ ਹੁਣ ਉਹ ਗੱਲ ਕਰਾ ਰਹੇ ਸੀਗੇ ਗੱਲ ਕਰਾਉਂਦਿਆਂ ਕਰਾਉਂਦੇ ਸੀ ਚਲੋ ਇਹ ਮਤਲਬ ਜਦੋਂ ਇਕੱਠੇ ਹੋਣਗੇ ਸਾਡੇ ਨਾਲ ਉਦੋਂ ਹੀ ਗੱਲ ਕੀਤੀ ਜਾਏਗੀ ਹੁਣ ਉਸ ਤੋਂ ਬਾਅਦ ਉਹਨੇ ਫੋਨ ਜਿਹੜਾ ਸਾਨੂੰ ਨੰਬਰ ਦਿੱਤਾ ਉਹ ਬੰਦ ਹੈ ਫੋਨ ਹਾਂਜੀ ਹੌਣ ਤੁਹਾਡੇ ਚੈਨਲ ਦਾ ਹੀ ਇਹ ਸਨੇਹਾ ਸਾਰਿਆਂ ਨੂੰ ਦਿੰਨੇ ਆ ਇੰਡੀਆ ਲਾਈਵ ਅਸੀਂ ਸਾਰਿਆਂ ਨੂੰ ਦੱਸਦੇ ਕਿ ਜਿਹੜੇ ਅੱਜ ਆਪ ਉਹ ਦੇ ਮਹੀਨੇ ਜਿਹੜੇ ਕਮੇਡੀ ਵੀ ਕਰਦੇ ਨਾ ਚਾਹੇ ਗੁਰਥੇ ਦਾ ਚਾਹੇ ਆਮ ਉਹ ਸਾਰਿਆਂ ਨੂੰ ਇਹ ਮਹੀਨਾ ਜਿਹੜਾ ਕਾਮੇਡੀ ਸ਼ੋਅ ਜਿਹੜੇ ਆ ਜਾਂ ਹੱਸਣ ਖੇਡਣੇ ਸਾਰੀਆਂ ਚੀਜ਼ਾਂ ਉਹ ਬੰਦ ਕਰ ਦੇਣੀਆਂ ਚਾਹੀਦੀਆਂ ਇਹ ਜਿਹੜੇ ਦਿਨ ਚੱਲਦੇ ਨੇ ਖਾਸ ਕਰਕੇ ਇਹ 7 ਪੋ ਤੋਂ ਲੈ ਕੇ ਤਕਰੀਬਨ 13 ਪੋ ਤੱਕ 13 14 ਪੋ ਤੱਕ ਸ਼ਹੀਦੀਆਂ ਸ਼ਹੀਦੀਆਂ ਹੈ ਹਨ ਇਸ ਕਰਕੇ ਕੋਸ਼ਿਸ਼ ਕਿ ਦਿਨ 10ਕ ਦਿਨ ਸ਼ਾਂਤੀ ਸਾਰਿਆਂ ਰੱਖਣੀ ਚਾਹੀਦੀ ਆ ਕਿ ਅਸੀਂ ਚਲੋ ਉਹ ਤਾਂ ਚੜ੍ਹਦੀ ਕਲਾ ਵਿੱਚ ਸ਼ਹੀਦ ਹੋ ਗਏ ਹਨ ਅਸੀਂ ਇੱਕ ਪ੍ਰਗਟਾਵਾ ਕਰਨਾ ਹੁੰਦਾ ਹੈ ਕਿ ਸਾਨੂੰ ਇਹ ਜੋ ਵੀ ਹੋਇਆ ਉਹ ਸਾਡੇ ਲਈ ਅਸਲ ਦੇ ਵਿੱਚ ਬਹੁਤ ਜ਼ਿਆਦਾ ਕਾਰਨ ਜਿਹੜਾ ਹੈ ਉਹ ਉਸ ਸਮੇਂ ਉਹਨਾਂ ਨੇ ਕੀਤਾ ਪਰ ਇਹ ਹੁਣ ਜਿਹੜੀਆਂ ਇੱਦਾਂ-ਤਦਾਂ ਗੱਲਾਂ ਪਾਣਗੇ ਗਲਤਮਲਤ ਬੋਲਣਗੇ ਉਹ ਥੋੜੀ ਜਰਿਆ ਜਾਊਗਾ ਕਿਉਂਕਿ ਸਾਡੇ ਤੇ ਮੇਰੇ ਤੇ ਗੱਲ ਆਈ ਆ ਇਹ ਭਾਈ ਸਮਾਜ ਸੇਵਾ ਤੋਂ ਆਏ ਔਰ ਰਮਨਦੀਪ ਹੁਣ ਸਾਰੇ ਨਾਲ ਅਸੀਂ ਸਾਡੇ ਮਨਚੇ ਇਹਦਾ ਲਈਏ ਕਿ ਜਿਹੜੇ ਅਸੀਂ ਜਦੋਂ ਇਹ ਸਪੋਰਟ 'ਚ ਆਏ ਆ ਸਾਨੂੰ ਕਈਆਂ ਦੇ ਸਿੰਘਾਂ ਦੇ ਫੋਨ ਆਏ ਤੁਸੀਂ ਸਪੋਰਟ ਨਹੀਂ ਸੀ ਕਰਨ ਮੈਂ ਮਨ ਨੂੰ ਕਿਹਾ ਚਲੋ ਕੋਈ ਨਹੀਂ ਅਜਾ ਇਹ ਸੀ ਕਿ ਸਾਡਾ ਕੋਈ ਇੱਕ ਗੁਰਸੇ ਕੋਈ ਕਿਤੇ ਗਲਤ ਰਾਹੀ ਨਾ ਪੈਜ ਵੇਸ਼ ਕਰਕੇ ਸਪੋਰਟ ਕੀਤੀ ਸਾਨੂੰ ਨਹੀਂ ਪਤਾ ਸਾਡੀ ਸਪੋਰਟ ਕੀਤੀ ਉਹਨੂੰ ਇੰਨੀ ਹੱਲੇ ਹੱਲੇ ਸ਼ਹੀ ਮਿਲ ਹੱਲਾ ਸ਼ਹੀ ਦੀ ਮਿਲ ਜੂਗੀ ਕਿਉਂ ਉਸ ਤੋਂ ਬਾਅਦ ਵੀਡੀਓ ਤੋਂ ਵੀਡੀਓ ਗਲਤ ਮਲਤ ਪਾਏਗਾ ਗਲਤ ਕੀਤਾ ਬਹੁਤ